ਤਿੰਨ ਬੇਟੀਆਂ ਨੇ, ਹੋਰ ਕਮਾਈ ਦਾ ਸਾਧਨ ਮੇਰੇ ਕੋਲ ਕੋਈ ਨਹੀਂ। ਮੇਰਾ ਤੇ ਚੁੱਲ੍ਹਾ ਵੀ ਬੰਦ ਹੋ ਗਿਆ, ਗਊ ਹੱਤਿਆ ਹੋ ਗਈ ਹੈ ਮੇਰੇ ਨਾਲ।
ਦੱਸ ਰਹੇ ਨੇ ਕਿ ਸਾਡੇ ਟਰੱਕ ਦੀ ਚੋਰੀ ਹੋ ਗਈ ਸੀਗੀ ਸੱਤ ਤਰੀਕ ਨੂੰ। ਅਸੀਂ ਪੁਲਿਸ 'ਤੇ ਰਿਪੋਰਟ ਵੀ ਕਰਾਈ ਹੋਈ ਸੀ।
ਬੀਤੇ ਦਿਨੀ GURDASPUR ਦੇ ਕਲਾਨੌਰ ਥਾਣੇ ਦੇ ਅਧੀਨ ਆਉਂਦੇ ਇੱਕ ਪੈਟਰੋਲ ਪੰਪ ਦੇ ਉੱਪਰ ਖੜੇ ਟਰੱਕ ਨੂੰ ਚੋਰ ਅੱਧੀ ਰਾਤ ਨੂੰ ਚੋਰੀ ਕਰਕੇ ਆਪਣੇ ਨਾਲ ਲੈ ਗਏ, ਪਰ ਸ਼ਾਇਦ ਉਹਨਾਂ ਨੂੰ ਇਹ ਪਤਾ ਨਹੀਂ ਸੀ ਕਿ ਜਿਹੜਾ ਟਰੱਕ ਉਹ ਚੋਰੀ ਕਰਕੇ ਲੈ ਕੇ ਜਾ ਰਹੇ ਹਨ, ਉਸ ਟਰੱਕ ਦੇ ਮਾਲਕ ਦੇ ਪਰਿਵਾਰ ਦਾ ਗੁਜ਼ਾਰਾ ਸਿਰਫ ਇਸੇ ਟਰੱਕ ਤੋਂ ਚੱਲ ਰਿਹਾ ਹੈ। ਤਿੰਨ ਧੀਆਂ ਦਾ ਇਹ ਪਿਓ ਇੰਨਾ ਬੇਬਸ ਹੋ ਚੁੱਕਿਆ ਹੈ ਕਿ ਉਸ ਦੇ ਅਨੁਸਾਰ ਉਸ ਦੇ ਘਰ ਦਾ ਚੁੱਲ੍ਹਾ ਵੀ ਬਲਣਾ ਬੰਦ ਹੋ ਗਿਆ ਹੈ। ਜਿਸ ਦਿਨ ਇਸ ਦਾ ਟਰੱਕ ਚੋਰੀ ਹੋਇਆ, ਉਸੇ ਦਿਨ ਹੀ ਉਸ ਦੀ ਵੱਡੀ ਧੀ ਦਾ ਵਿਆਹ ਸੀ ਅਤੇ ਵਿਆਹ ਲਈ ਹੀ ਉਹ ਕੁਝ ਟਾਈਮ ਦੇ ਲਈ ਆਪਣੇ ਟਰੱਕ ਸਮੇਤ ਪਿੰਡ ਆਇਆ ਸੀ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਜਿਸ ਟਰੱਕ ਦੇ ਸਿਰ ਤੇ ਉਸ ਦੇ ਪਰਿਵਾਰ ਦਾ ਗੁਜ਼ਾਰਾ ਤੇ ਧੀਆਂ ਦੀ ਪੜ੍ਹਾਈ ਚੱਲ ਰਹੀ ਹੈ, ਉਹ ਉਸ ਕੋਲ ਚੋਰ ਚੰਦ ਮਿੰਟਾਂ ਦੇ ਵਿੱਚ ਹੀ ਚੋਰੀ ਕਰਕੇ ਲੈ ਜਾਣਗੇ। ਤੋਂ ਵੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਪੈਟਰੋਲ ਪੰਪ ਦੀ ਸੀਸੀਟੀਵੀ ਫੁਟੇਜ ਤੋਂ ਸਾਫ਼ ਪਤਾ ਲੱਗ ਰਿਹਾ ਹੈ ਕਿ ਚੋਰਾਂ ਦੀ ਗਿਣਤੀ ਦੋ ਸੀ, ਪਰ ਪੁਲਿਸ ਨੂੰ ਸ਼ਿਕਾਇਤ ਦਰਜ ਕਰਾਉਣ ਤੋਂ ਬਾਅਦ ਵੀ ਪੁਲਿਸ ਇਹਨਾਂ ਚੋਰਾਂ ਤੱਕ ਪਹੁੰਚ ਹੀ ਨਹੀਂ ਪਾਈ ਹੈ। ਮਜਬੂਰ ਹੋਏ ਧੀਆਂ ਦੇ ਪਿਤਾ ਨੇ ਜਦੋਂ ਐਸਐਸਪੀ GURDASPUR ਦੇ ਧਿਆਨ ਵਿੱਚ ਇਹ ਗੱਲ ਲਿਆਂਦੀ ਤਾਂ ਐਸਐਸਪੀ GURDASPUR ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਪੂਰੀ ਕੋਸ਼ਿਸ਼ ਕਰਨਗੇ ਕਿ ਪੀੜਤ ਹਰਜੀਤ ਸਿੰਘ ਦਾ ਗੁੰਮ ਹੋਇਆ ਟਰੱਕ ਉਹਨਾਂ ਨੂੰ ਵਾਪਸ ਦਿਵਾਇਆ ਜਾਵੇ। ਉੱਥੇ ਹੀ ਹਰਜੀਤ ਸਿੰਘ ਦੀ ਧੀ ਦਾ ਕਹਿਣਾ ਹੈ ਕਿ ਇਹ ਟਰੱਕ ਉਹਨਾਂ ਦੇ ਪਿਤਾ ਦੇ ਰੋਜ਼ਗਾਰ ਦਾ ਇੱਕੋ ਇੱਕ ਸਹਾਰਾ ਸੀ, ਜੋ ਅੱਜ ਸ਼ਾਤਿਰ ਚੋਰਾਂ ਨੇ ਉਹਨਾਂ ਦੇ ਕੋਲੋਂ ਖੋਹ ਕੇ ਲੈ ਗਿਆ। ਉਸਨੇ ਬਹੁਤ ਹੀ ਭਰੇ ਹੋਏ ਮਨ ਨਾਲ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਨੂੰ ਉਸਦੇ ਪਿਤਾ ਦੇ ਟਰੱਕ ਬਾਰੇ ਪਤਾ ਲੱਗੇ ਜਾਂ ਨਜ਼ਰ ਆਵੇ ਤਾਂ ਉਹ ਸਥਾਨਕ ਪੁਲਿਸ ਜਾਂ ਫਿਰ ਉਹਨਾਂ ਨਾਲ ਸੰਪਰਕ ਕਰਨ।
ਫਾਦਰ ਸਾਹਿਬ ਤੁਹਾਨੂੰ ਦੱਸ ਰਹੇ ਨੇ ਕਿ ਸਾਡੇ ਟਰੱਕ ਦੀ ਚੋਰੀ ਹੋ ਗਈ ਸੀਗੀ ਸੱਤ ਤਰੀਕ ਨੂੰ। ਅਸੀਂ ਪੁਲਿਸ 'ਤੇ ਰਿਪੋਰਟ ਵੀ ਕਰਾਈ ਹੋਈ ਸੀ, ਪਰ ਬਹੁਤੀ ਮਤਲਬ ਕਿ ਇਨਕੁਆਇਰੀ ਕਰਨ ਦੇ ਬਾਅਦ ਵੀ ਕੁਛ ਹਾਲੇ ਤੱਕ ਪਤਾ ਨਹੀਂ ਲੱਗਾ ਹੋਇਆ। ਅਸੀਂ ਹੁਣ ਐਸ ਐਸ ਪੀ ਸਾਹਿਬ ਦੇ ਪਹੁੰਚੇ ਹਾਂ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਮਤਲਬ ਕਿ ਤੁਹਾਡੀ ਪੂਰੀ ਇਨਵੈਸਟੀਗੇਸ਼ਨ ਕਰਾਂਗੇ ਔਰ ਉਮੀਦ ਕਰਦੇ ਹਾਂ ਕਿ ਸਾਡੇ ਮਤਲਬ ਕਿ ਕੋਈ ਕੰਮ ਕਰਨਗੇ ਸਾਡਾ ਪੂਰਾ। ਔਰ ਆਪਾਂ ਤਿੰਨ ਸਿਸਟਰ ਹੈਗੀਆਂ ਨੇ, ਸਾਡਾ ਸੋਰਸ ਆਫ ਇਨਕਮ ਵੀ ਇਹੀ ਸੀਗਾ, ਸਾਡੇ ਘਰ ਦਾ ਗੁਜ਼ਾਰਾ ਵੀ ਇੱਥੋਂ ਹੀ ਚੱਲਦਾ ਸੀਗਾ। ਹੁਣ ਅਸੀਂ ਤੁਹਾਨੂੰ ਇਹ ਵੀ ਬੇਨਤੀ ਕਰਦੇ ਹਾਂ ਕਿ ਕਿਤੇ ਵੀ ਸਾਨੂੰ ਮਤਲਬ ਕਿ ਟਰੱਕ ਦੀ ਕੋਈ ਨਿਸ਼ਾਨੀ ਵਗੈਰਾ ਦੱਸਾਂਗੇ, ਕਿਤੇ ਕੁਛ ਮਿਲੇਗਾ, ਤੁਸੀਂ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ। ਧੰਨਵਾਦ ਜੀ। ਤੁਹਾਨੂੰ ਆਪਾਂ ਨੰਬਰ ਵੀ ਮੈਂਸ਼ਨ ਕਰਾਂਗੇ। Thank you.
ਮੇਰਾ ਨਾਂ ਹਰਜੀਤ ਸਿੰਘ, ਸਨ of Pritam Singh, ਕੱਚਾ ਨਾਮ ਪੱਪੀ ਡਰਾਈਵਰ। ਮੇਰੀ ਬੇਟੀ ਦਾ ਵਿਆਹ ਸੀ ਤੇ ਵੀਹ ਬਾਈ ਦਿਨ ਪ- ਟਰੱਕ ਮੇਰਾ ਪੰਪ ਤੇ ਖੜਾ ਰਿਹਾ, ਬਲੋਤਰਾ ਪੰਪ ਤੇ। ਮਤਲਬ ਉੱਥੋਂ ਛੇ ਦੀ ਰਾਤ, ਸੱਤ ਦੀ ਰਾਤ ਜਿੱਥੋਂ ਸ਼ੁਰੂ ਹੁੰਦੀ ਆ, ਦੋ ਵਜੇ ਚੋਰੀ ਹੋਇਆ ਏ ਤੇ ਮੈਨੂੰ ਪਤਾ ਲੱਗਾ ਰਾ- ਦਿਨੇ ਬਾਰਾਂ ਵਜੇ।
ਮੈਂ ਫਿਰ ਥਾਣੇ ਦਿੱਤੀ ਦਰਖਾਸਤ। ਥਾਣੇ ਵਾਲਿਆਂ ਇੱਕ ਦੋ ਦਿਨ ਮੇਰੇ ਨਾਲ ਗਏ ਆ, ਬਾਕੀ ਦਿਨ ਨਹੀਂ ਗਏ। ਕਦੀ ਕਹਿੰਦੇ ਸੀ ਭਈਆ ਮਰ ਗਿਆ, ਕਦੀ ਕਹਿੰਦੇ ਸੀ ਡਰੋਨ ਆ ਗਿਆ। ਤੇ ਬਾਅਦ ਐਸ ਐਸ ਪੀ ਸਾਹਿਬ ਦੇ ਪੇਸ਼ ਹੋਇਆ ਏ, ਆਪਣੀਆਂ ਪਰਿਵਾਰ ਲੈ ਕੇ। ਮੇਰੀ ਉਹਨਾਂ ਗੱਲ ਬਹੁਤ ਧਿਆਨ ਦੇ ਨਾਲ ਸੁਣੀ ਆ ਤੇ ਮੈਨੂੰ ਉਹਨਾਂ ਨੇ ਹੌਸਲਾ ਦਵਾਇਆ ਵੀ ਤੇਰੀ ਅਸੀਂ ਫੁੱਲ ਮਦਦ ਕਰਾਂਗੇ, ਤੇਰੇ ਟਰੱਕ ਲਵਾ ਕੇ ਦੇਵਾਂਗੇ, ਕੋਸ਼ਿਸ਼ ਕਰਾਂਗੇ। ਮੇਰੀਆਂ ਤਿੰਨ ਬੇਟੀਆਂ ਨੇ, ਹੋਰ ਕਮਾਈ ਦਾ ਸਾਧਨ ਮੇਰੇ ਕੋਲ ਕੋਈ ਨਹੀਂ। ਮੇਰਾ ਤੇ ਚੁੱਲ੍ਹਾ ਵੀ ਬੰਦ ਹੋ ਗਿਆ, ਗਊ ਹੱਤਿਆ ਹੋ ਗਈ ਹੈ ਮੇਰੇ ਨਾਲ। ਤੇ ਮੈਂ ਪ੍ਰਸ਼ਾਸਨ ਗਾੜੀ ਉਹੀ ਕੀਤੀ ਬੇਨਤੀ, ਐਸ ਐਸ ਪੀ ਸਾਹਿਬ ਗਾੜੀ, ਕਿ ਮੇਰੀ ਗੱਡੀ ਲਭਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਉਹਨਾਂ ਮੈਨੂੰ ਭਰੋਸਾ ਦਵਾਇਆ ਏ, ਤੁਸੀਂ ਘਬਰਾਉਣਾ ਨੀਗਾ, ਅਸੀਂ ਤੁਹਾਡੀ ਪੂਰੀ ਮਦਦ ਕਰ।